ਅਸੀਂ ਓਵਰਆਲ ਦੋ ਚੀਜ਼ਾਂ ਹੈ, ਹਸਪੀਟਲ ਦਾ ਜਨਰਲ ਸਾਰਾ ਚੈੱਕਅਪ, ਬਾਹਰੋਂ ਪਾਰਕਿੰਗ ਕੈਸੀ ਹੈ, ਪਲਾਂਟੇਸ਼ਨ ਕੈਸੀ ਹੈ, ਅ, ਬਾਕੀ ਰਸ਼ ਕਿਸ ਤਰ੍ਹਾਂ ਹੈਂਡਲ ਹੋ ਰਿਹਾ ਹੈ, ਓਪੀਡੀ ਦੇ ਪੇਸ਼ੈਂਟਸ ਕਿਵੇਂ ਡੀਲ ਹੋ ਰਹੇ ਹੈ, ਸਾਰੀਆਂ ਮੈਡੀਸਿਨਸ ਉਹਨਾਂ ਨੂੰ ਵਿੱਚੋਂ ਮਿਲ ਰਹੀਆਂ ਹੈ, ਸਾਰੇ ਟੈਸਟ ਵਿੱਚ ਹੋ ਰਹੇ ਹੈ, ਕਿਹੜੇ ਕਿਹੜੇ ਇਕਵਿਪਮੈਂਟ ਵਰਕਿੰਗ ਆਰਡਰ 'ਚ ਹੈ, ਕਿਹੜੇ ਕਿਹੜੇ ਨਹੀਂ ਵਰਕਿੰਗ ਆਰਡਰ 'ਚ। ਫਿਰ ਖਾਸ ਤੌਰ ਤੇ ਸਫਾਈ ਵਾਸਤੇ ਅੱਜ ਅਸੀਂ ਸਾਰੇ ਜਿਵੇਂ ਸੁਪਰਵਾਈਜ਼ਰ ਹੈ ਜਾਂ ਜਿਹੜੇ ਵੀ ਬੰਦਿਆਂ ਨੂੰ ਆਊਟਸੋਰਸਿੰਗ ਹੈ, ਉਹਨਾਂ ਨੂੰ ਸਾਰਿਆਂ ਨੂੰ ਚੈੱਕ ਕਰਾਂਗੇ ਤੇ ਪ੍ਰੋਗਰਾਮ ਵਾਈਜ਼ ਕੀ ਪਰਫਾਰਮੈਂਸ ਹੈ, ਕਿ ਵੀ ਕਿੰਨੇ ਕੈਟਰੈਕਟ ਹੋ ਰਹੇ ਹੈ, ਕਿੰਨੇ ਡਾਇਲਿਸਿਸ ਹੋ ਰਹੇ ਹੈ, ਕਿੰਨੇ ਐਕਸ-ਰੇ ਹੋ ਰਹੇ ਹੈ, ਕਿੰਨੇ ਅਲਟਰਾਸਾਊਂਡ ਹੋ ਰਹੇ ਹੈ ਤੇ ਡਾਕਟਰਸ ਨੂੰ ਅਗਰ ਕੋਈ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਤੇ ਕੀ ਆ ਰਹੀ ਹੈ। ਪਲੱਸ ਐਟਲੀਸਟ ਅਸੀਂ ਪੰਜਾਹ ਪੇਸ਼ੈਂਟਸ ਦੀ ਇੰਟਰਵਿਊ ਲਗਾਵਾਂਗੇ ਅਲੱਗ-ਅਲੱਗ ਕਿ ਕਿਸੇ ਪੇਸ਼ੈਂਟ ਨੂੰ ਕਿਸ ਚੀਜ਼ ਦੀ ਪ੍ਰੋਬਲਮ ਆ ਰਹੀ ਹੈ, ਕਿ ਵਾਰਡ ਵਿੱਚ ਕੋਈ ਬਾਥਰੂਮ ਵੀ ਹੈ, ਕੋਈ ਅ, ਪਾਣੀ ਨਹੀਂ ਮਿਲ ਰਿਹਾ ਜਾਂ ਐਦਾਂ ਦੀ ਕੋਈ ਵੀ ਪ੍ਰੋਬਲਮ ਹੈ। ਮਤਲਬ ਟੋਟਲ ਅੱਜ ਅਸੀਂ ਅਸੈਸ ਕਰਾਂਗੇ ਹਸਪੀਟਲ ਨੂੰ, ਫਿਰ ਇਹਦੀ ਪ੍ਰੈਜੈਂਟੇਸ਼ਨ ਕਰਾਂਗੇ ਤੇ ਫਿਰ ਜੋ ਵੀ ਇਹਦੇ ਸ਼ਾਰਟ ਕਮਿੰਗਸ ਹੈ, ਮਤਲਬ ਇਹ ਨਹੀਂ ਹੈਗਾ ਕਿ ਵੀ ਕੋਈ ਪਨਿਸ਼ ਕਰਨਾ ਹੈ ਜਾਂ ਕੁਝ ਐਦਾਂ, ਜੋ ਵੀ ਸ਼ਾਰਟ ਕਮਿੰਗਸ ਹੋਣਗੀਆਂ ਅਸੀਂ ਆਉਣ ਵਾਲੇ ਟਾਈਮ 'ਚੋਂ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇਹਨਾਂ ਨੂੰ ਵੀ ਅਪਰਾਈਜ਼ ਕਰਾਵਾਂਗੇ ਤੇ ਉੱਪਰ ਅਥਾਰਟੀਜ਼ ਨੂੰ ਵੀ ਅਸੀਂ ਅਪਰਾਈਜ਼ ਕਰਾਂਗੇ। ਤਾਂ ਬਹੁਤ, ਕਿਉਂਕਿ ਨਵਾਂ ਤੁਹਾਡਾ ਅ, ਨਵਾਂ ਹਸਪੀਟਲ ਬਣਿਆ ਤੇ ਆਲਮੋਸਟ ਆਲ ਐਵਰੀਬਾਡੀ, ਸਾਰੇ ਪੀਸੀਜ਼ ਵਗੈਰਾ ਵਰਕ ਕਰ ਰਹੇ ਹੈ, ਸਾਰੇ ਡਿਪਾਰਟਮੈਂਟਸ, ਇਕਵਿਪਮੈਂਟ, ਜਿਹਨੂੰ ਜਿਹਨੂੰ ਵੀ ਪੁੱਛਿਆ ਉਹ ਕਹਿੰਦਾ ਆਲ ਇਕਵਿਪਮੈਂਟਸ are there. ਠੀਕ ਹੈ, ਥੋੜਾ ਲੈਬ 'ਚ ਇੱਕ ਇਕਵਿਪਮੈਂਟ ਦੀ ਪ੍ਰੋਬਲਮ ਹੈ, ਉਹ ਅਸੀਂ ਜਾਂਦੇ ਹੀ ਰਿਜ਼ੋਲਵ ਕਰਵਾ ਦਾਂਗੇ, ਕੋਈ ਦਿੱਕਤ ਨਹੀਂ। ਅਜੇ ਤੱਕ ਤਾਂ ਮੈਨੂੰ ਕੋਈ ਓਪੀਡੀਜ਼ ਵਿੱਚ ਪੇਸ਼ੈਂਟਸ ਨਾਲ ਗੱਲ ਕਰਕੇ ਉਹਨਾਂ ਨੇ ਵੀ ਸਾਰਿਆਂ ਨੇ ਕਿਹਾ ਕਿ ਜਿਹੜੇ ਡਾਕਟਰਸ ਦੀ ਸਾਡੇ ਨਾਲ ਡੀਲਿੰਗ ਬਹੁਤ ਅੱਛੀ ਹੈ ਤੇ ਸਾਰਿਆਂ ਦੀ ਮੈਡੀਸਿਨਸ ਅੰਦਰੋਂ ਲਿਖੀਆਂ ਮਿਲੀਆਂ ਤੇ ਸਾਰਿਆਂ ਦੇ ਟੈਸਟ ਵੀ ਹਜੇ ਸਾਨੂੰ ਅੰਦਰੋਂ ਲਿਖੇ।
ਪਰ ਡਾਕਟਰਾਂ ਦੀ ਕਾਫੀ ਕਮੀ ਹੈ ਇੱਥੇ, ਸ਼ੋਰਟੇਜ ਹੈ, ਮਤਲਬ ਛੁੱਟੀ ਤੇ ਚੱਲ ਰਹੇ ਨੇ ਡਾਕਟਰ ਕਾਫੀ।
ਉਹ ਤਾਂ ਮੈਂ- ਉਹ ਕਾਫ ਛੁੱਟੀ ਤੇ ਤਾਂ ਚਲੋ ਜਿਹਨੂੰ ਜ਼ਰੂਰਤ ਹੁੰਦੀ ਹੈ ਉਹ ਤਾਂ ਆਪਾਂ ਜੇ ਆਪਾਂ ਐਜ਼ ਪਰ ਰੂਲਸ ਕੋਈ ਛੁ- ਛੁੱਟੀ ਲੈਂਦਾ ਤੇ ਆਪਾਂ ਉਹਨੂੰ ਨਹੀਂ ਮਨਾ ਕਰ ਸਕਦੇ। ਪਲੱਸ ਹਿਊਮਨ ਰਿਸੋਰਸਸ ਵਾਸਤੇ ਹੁਣ ਕੋਡ ਆਫ ਕੰਡਕਟ ਖਤਮ ਹੋ ਗਿਆ ਤੇ ਜਲਦੀ ਤੋਂ ਜਲਦੀ ਹੁਣ ਰਿਕਰੂਟਮੈਂਟਸ ਹੋਣਗੀਆਂ। ਜਿਵੇਂ ਦੋ ਈਐਮਓ ਦੀਆਂ ਪੋਸਟ ਖਾਲੀ ਹੈ, ਸ਼ਾਇਦ ਉਹਦੇ ਵਿੱਚ ਕਾਫੀ ਪ੍ਰੋਬਲਮ ਆਂਦੀ ਹੋਏਗੀ ਕਿ ਇਹ ਜਿਹੜੇ ਆਪਣੇ ਡਾਕਟਰਸ ਹੈ, ਸਪੈਸ਼ਲਿਸਟ ਹੈ, ਉਹਨਾਂ ਨੂੰ ਛੱਡ ਕੇ ਉਧਰ ਐਮਰਜੈਂਸੀ ਡਿਊਟੀਆਂ ਵਾਸਤੇ ਜਾਂਦਾ ਜਾਣਾ ਪੈਂਦਾ ਹੋਏਗਾ। ਤੇ ਉਹ ਮਤਲਬ ਅਸੀਂ we will try ਕਿ ਵੀ ਜਿਹੜੇ ਇੱਥੇ ਜੋ ਮੈਨ ਪਾਵਰ ਸ਼ਾਰਟ ਕਮਿੰਗਸ ਹੈ, ਅਸੀਂ ਉਹਨੂੰ ਰਿਜ਼ੋਲਵ ਕਰਾਂਗੇ।
ਡਾਕਟਰ ਬੋਬੀ ਗੁਲਾਟੀ ਜੀ ਡਾਇਰੈਕਟਰ ਹੈਗੇ ਨੇ ਪੰਜਾਬ ਸਟੇਟ ਏਡਸ ਕੰਟਰੋਲ ਸੁਸਾਇਟੀ ਦੇ, ਉਹ ਚੰਡੀਗੜ੍ਹੋਂ ਸਪੈਸ਼ਲੀ ਇੱਥੇ ਆਏ ਨੇ, ਨਾਲ ਡਾਕਟਰ ਵਿਨੀਤ ਡੇਵਿਡ ਜੀ ਆਏ ਨੇ। ਅਸੀਂ ਸਭ ਤੋਂ ਪਹਿਲਾਂ ਤਾਂ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵਿੱਚ ਇਹਨਾਂ ਦੇ ਆਉਣ ਤੇ ਜੀ ਆਇਆਂ ਨੂੰ ਆਖਦੇ ਹਾਂ ਤੇ ਨਾਲ ਨਾਲ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਅੱਜ ਆ ਸਾਡੇ ਵਿੱਚ ਆਏ ਆ। ਪਹਿਲਾਂ ਬੇਸਿਕਲੀ ਕੀ ਹੁੰਦਾ ਸੀ ਜੀ, ਅਸੀਂ ਚਿੱਠੀ ਪੱਤਰ ਲਿਖ ਕੇ ਉੱਪਰ ਗੱਲ ਕਰਦੇ ਸੀ, ਫੋਨ ਤੇ ਤਾਲਮੇਲ ਕਰਨ ਦੀ ਕੋਸ਼ਿਸ਼ ਕਰਦੇ ਸੀ। ਜਿਹੜੀਆਂ ਸਮੱਸਿਆਵਾਂ ਸੀ ਸਾਡੀਆਂ, ਕਈ ਵਾਰ ਇਹ ਹੈ ਕਿ ਉੱਥੇ ਟਾਈਮਲੀ ਪਹੁੰਚ ਨਹੀਂ ਪਾਉਂਦੀਆਂ ਸੀ ਤੇ ਉਹਨਾਂ ਨੂੰ ਸੋਲਵ ਨਹੀਂ ਕੀਤਾ ਜਾਂਦਾ ਸੀ। ਬਟ ਸਾਡੇ ਸਿਹਤ ਵਿਭਾਗ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਜਿਹੜੇ ਸਾਡੇ ਹਾਇਰ ਅਥਾਰਟੀਜ਼ ਨੇ, ਉਹ ਆਪ ਆਪਦੇ ਦਫ਼ਤਰ ਛੱਡ ਕੇ ਗਰਾਊਂਡ ਲੈਵਲ ਤੇ ਆਉਂਦੇ ਪਏ ਨੇ ਤੇ ਸਾਡੀਆਂ ਮੁਸ਼ਕਿਲਾਂ ਵੀ ਸੁਣ ਰਹੇ ਆ, ਸਾਡੀਆਂ ਪਰੇਸ਼ਾਨੀਆਂ ਜਿਹੜੀਆਂ ਅਸੀਂ ਫੇਸ ਕਰਦੇ ਹਾਂ ਉਹ ਵੀ ਇੱਥੇ ਕਰ ਰਹੇ ਆ ਤੇ ਨਾਲ ਨਾਲ ਇੱਕ ਸਪੋਰਟਿਵ ਸੁਪਰਵਿਜ਼ਨ ਵਾਸਤੇ ਆਏ ਨੇ ਕਿ ਜਿਹੜੀਆਂ ਚੀਜ਼ਾਂ ਇੱਥੇ ਸ਼ਾਰਟਕਮਿੰਗਸ ਹੈਗੀਆਂ, ਅਸੀਂ ਇਹਨਾਂ ਨਾਲ ਡਾਇਰੈਕਟ ਮਿਲ ਕੇ ਇੱਥੇ ਤਾਲਮੇਲ ਕਰ ਰਹੇ ਹਾਂ, ਇਹਨਾਂ ਨੂੰ ਦਿਖਾ ਰਹੇ ਹਾਂ ਜੋ ਜੋ ਸਮੱਸਿਆਵਾਂ ਇੱਥੇ ਆ ਰਹੀਆਂ ਜਾਂ ਜੋ ਜੋ ਵੀ ਸਕੋਪ ਆਫ ਇੰਪਰੂਵਮੈਂਟ ਜੋ ਸਾਨੂੰ ਲੱਗ ਰਿਹਾ ਹੈ ਤੇ ਜਿਹੜੇ ਸਾਡੇ ਹਾਇਰ ਅਥਾਰਟੀਜ਼ ਆਪਦੇ ਐਕਸਪੀਰੀਅੰਸ ਨਾਲ ਦੇਖ ਰਹੇ ਆ। ਉਹਦੇ ਨਾਲ ਇਹ ਹੈ ਕਿ ਬੈਨੀਫਿਟ ਸਾਨੂੰ ਇਹ ਹੋਏਗਾ ਕਿ ਸਾਡੀ ਆਪਸੀ ਕੋਆਰਡੀਨੇਸ਼ਨ ਅੱਛੀ ਹੋਣ ਕਰਕੇ ਜਿਹੜੇ ਆਪਣੇ ਲੋਕਲ ਪਬਲਿਕ ਹੈ ਇੱਥੋਂ ਦੀ ਫਾਜ਼ਿਲਕਾ ਦੀ, ਉਹਨਾਂ ਨੂੰ ਬਿਹਤਰ ਸਿਹਤ ਸੁਵਿਧਾਵਾਂ ਅਸੀਂ ਰਲ ਮਿਲ ਕੇ ਦੇ ਸਕਾਂਗੇ।